ਖਾ ਤੇ ਫਿਰ ਜਾਂ ਫਿਰ ਜਾਗਦਾ ਚੋਰੀਆਂ ਕਰਨ ਵਾਲਾ ਤੇ ਜਾਂ ਫਿਰ ਜਾਗ ਜਾਂ ਫਿਰ ਜਾਗਦਾ ਧੀ। ਆਸ ਲਾਇਓ ਰੇ ਬਾਸ਼ੀ
ਲਾਇਓ ਰੇ ਜੋਧਾਂ ਵਾਲੀ ਦਾ।
ਵੇਖ ਮਾਤਾ ਆਇਆ, ਉਹ ਵੇਖ ਦੁਰਗਾ ਆਇਆ, ਸਵਾਰ ਭਵਾਨੀ ਚੇਤ ਬਾਂਦਰ ਪਾਇਆ, ਵੇਖ ਮਾਤਾ ਆਇਆ,
ਵੇਖ ਮਾਤਾ ਆਈ, ਵੇਖ ਮਾਤਾ ਆਇਆ, ਬਾਂਦਰ ਪਾਇਆ, ਵੇਖ ਮਾਤਾ ਆਇਆ।
ਆਈਏ ਮੰਦਰ ਮੇ ਜਮ ਜਮ ਆਵੇ।
ਆਈਏ ਮੰਦਰ ਮੇ ਸਾਰੇ ਬੋਲੋ ਜੋ ਆਈਏ।
ਸੁਆ ਝੋਲਾ ਅੰਗ ਬਰਹਾ ਦੇ ਕੇਸਰ ਤਿਲਕੀ
ਫੇਰ ਲਗਾਇਓ ਮੰਦਰ ਮੇ ਹੋ ਜੈ ਆਈਏ ਮੰਦਰ।
ਆਂਦੇ ਇਹਨਾਂ ਦੀ ਸ਼ੇਰਾਂ ਵਾਲੀ ਗਵਾਵੇ।
ਭਰਾਵਾਂ ਦੀਆਂ ਪੀੜ ਜੋੜੀਆਂ ਤੇ ਲੋਰੀਆਂ। ਸਾਡੇ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਬਹੁਤ ਸੋਹਣੀ ਹਾਜ਼ਰੀ ਲੈ ਕੇ ਹਾਜ਼ਰ ਵਿੱਕੀ ਗਿੱਲ ਜੀ। ਉਹੀ ਆਵਾਜ਼।
ਇਹ ਹੈ। ਔਰ ਆਓ ਜੀ, ਸਭ ਤੋਂ ਪਹਿਲੇ ਤੇ ਜਿੰਨੀਆਂ ਵੀ ਸੰਗਤਾਂ ਮਾਂ ਮਾਈ ਦੇ ਦਰਬਾਰ ਦੇ ਵਿੱਚ, ਪਰ ਇੱਕ ਗੱਲ ਮੈਂ ਕਹਿੰਦਾ ਕਿ ਉਹਨਾਂ ਵਰਗਾ ਬੰਦਾ ਕੋਈ, ਇੱਕ ਵਾਰੀ ਖੁੱਲ੍ਹ ਕੇ ਤਾੜੀ ਲਗਾਓ ਜਰਾ ਉਹਨਾਂ ਵਾਸਤੇ, ਕਿਉਂਕਿ ਤੁਹਾਨੂੰ ਸਭ ਨੂੰ ਵੀ ਪਤਾ ਹੀ ਹੈ ਉਹਨਾਂ ਬਾਰੇ। ਔਰ ਸਾਡੇ ਬਹੁਤ ਮਹਾਕਾਇ ਸੂਰਯ ਕੋਟੀ ਸਮਪ੍ਰਭਾ ਨਿਰਵਿਘਨੰ ਕੁਰੂ ਮੇ ਦੇਵ ਸਰਵ ਕਾਰਯੇਸ਼ੁ ਸਰਵਦਾ। ਪਹਿਲੇ ਗਣਪਤ ਪੂਜ ਕੇ ਮੈਂ ਕਰਾਂ ਤੇਰਾ ਧਿਆਨ। ਤਿਨ ਦੇਖਣਾ ਮਾਂ ਸ਼ਾਰਦਾ, ਮੇਰੇ ਕੰਠ ਤਾਲ ਸੁਰ ਗਿਆਨ। ਗੁਰ ਗੂੰਗੇ ਗੁਰ ਬਾਵਰੇ ਦਾ, ਜੇ ਗੁਰ ਭੇਜੇ ਨਰਕ ਨੂੰ, ਮਤ ਸਵਰਗ ਕੀ ਰਖੀਏ। ਪ੍ਰਿਥਮੇ ਗੁਰਾਂ ਜੀ ਕੋ ਵੰਦਨਾ।
ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਜੈ ਮਾਤਾ ਦੀ ਜੀ। ਅੱਜ ਛੱਤਵੀਂ ਅਠੱਤਵੀਂ ਜਾਗਰਣ ਮਨਾਇਆ ਜਾਏ ਬੜੀ ਧੂਮਧਾਮ ਦੇ ਨਾਲ ਔਰ ਅਸੀਂ ਬੜੇ ਖੁਸ਼ ਨਸੀਬ ਆ ਇਸ ਨਗਰ ਵਾਲੇ ਤੇ ਸਾਡਾ ਪਰਿਵਾਰ ਜਿਹੜਾ ਅਠੱਤੀ ਸਾਲਾਂ ਤੋਂ ਮਹਾਮਾਈ ਦੀ ਜਾਗਰਣ ਦੀ ਸੇਵਾ ਕਰ ਰਿਹਾ ਹੈ ਔਰ ਬੜੇ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਸੇਵਾ ਮਿਲੀ ਹੈ। ਇਹ ਸੇਵਾ ਹਰ ਕਿਸੇ ਨੂੰ ਨਹੀਂ ਮਿਲਦੀ ਹੈ, ਕਿਉਂਕਿ ਇਹ ਕੁਝ ਚੀਜ਼ਾਂ ਧੁਰ ਦਰਗਾਹ ਤੋਂ ਹੀ ਲਿਖਾਈਆਂ ਹੁੰਦੀਆਂ। ਇੱਥੇ ਦੁਨੀਆਦਾਰੀ ਤੇ ਇੱਕ ਜਗਰਾਤਾ ਹੋ ਜਾਏ ਤੇ ਬਾਅਦ ਦੇ ਵਿੱਚ ਮੇਰੇ ਹਿਸਾਬ ਦੇ ਨਾਲ ਸਾਰੇ ਇੱਕ ਭਾਗੋ ਭਾਗ ਆ ਵੀ ਕੋਈ ਮਾਣ ਵਾਲੀ ਗੱਲ ਨਹੀਂ ਆ, ਉਹਨੂੰ ਟਾਈਮ ਲੱਗ ਜਾਂਦਾ ਹੈ। ਤੇ ਸਾਡੇ ਕੋਲ ਹਰ ਸਾਲ ਮਹਾਮਾਈ ਸੇਵਾ ਲੈਂਦੀ ਆ। ਮਹਾਮਾਈ ਦਾ ਔਰ ਇਸ ਪਿੰਡ ਦਾ, ਨਗਰ ਵਾਸੀਆਂ ਦਾ ਅਸੀਂ ਕੋਟੀ ਕੋਟੀ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇਸ ਲਾਇਕ ਚੁਣਿਆ, ਸਾਨੂੰ ਸੇਵਾਦਾਰ ਚੁਣਿਆ। ਸਾਰਿਆਂ ਭਗਤਾਂ ਨੂੰ ਜੈ ਮਾਤਾ ਦੀ। ਹਾਂਜੀ, ਚੌਂਕ ਬਾਲਾ ਚੌਂਕ ਮੰਗਲ ਸਿੰਘ ਦਾ ਜਿਹੜਾ ਸ਼ਿਵਪੁਰੀ ਚੌਂਕ ਰੋਡ ਨੂੰ ਰਸਤਾ ਜਾਂਦਾ ਹੈ, ਉਹਦੇ ਵਿੱਚ ਜਾਗਰਣ ਹੁੰਦਾ ਹੈ, ਹਰ ਸਾਲ ਹੁੰਦਾ ਹੈ। ਮੇਰੇ ਫਾਦਰ ਸਾਹਿਬ ਜੀ ਉਹਨਾਂ ਨੇ, ਜਗਦੀਸ਼ ਜੀ ਉਹਨਾਂ ਨੇ ਜੋ ਪ੍ਰਧਾਨ ਨੇ, ਉਹਨਾਂ ਨੂੰ ਹੀ ਰੁਤਬਾ ਅੱਜ ਤੱਕ ਪ੍ਰਧਾਨਗੀ ਦਾ ਮਿਲਿਆ ਤੇ ਉਹਨਾਂ ਦਾ ਹੀ ਰੁਤਬਾ ਚੱਲ ਰਿਹਾ ਹੈ। ਤੇ ਇਸ ਕਰਕੇ ਅਸੀਂ ਫਿਰ ਕਹਿੰਦੇ ਆ ਵੀ ਅਸੀਂ ਆਪਣੇ ਬਹੁਤ ਬਹੁਤ ਜਿਹੜੇ ਵੀਰ ਸਾਡੇ ਕੋਲ ਚੱਲ ਕੇ ਆਏ ਨੇ, ਜਿਹੜੀ ਸੰਗਤ ਵੀ ਉੱਥੇ ਬੈਠੀ ਆ, ਜਿਹੜੇ ਹਰ ਇੱਕ ਬੱਚਾ ਵੀ ਚੱਲ ਗਿਆ ਜੀ, ਉਹਦਾ ਕੋਟੀ ਕੋਟੀ ਧੰਨਵਾਦ ਕਰਦੇ ਆ। ਅੱਜ ਮਹਾਮਾਈ ਦੇ ਜਾਗਰਣ ਦੇ ਉੱਤੇ ਏਦਾਂ ਰੰਗ ਲੱਗੇ ਰਹਿਣ ਤੇ ਸਨਾਤਨ ਧਰਮ ਦੀ ਜੈ ਜੈਕਾਰ ਹੁੰਦੀ ਰਵੇ।
ਭਗਤਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ?
ਵੇਖੋ ਜੀ, ਭਗਤਾਂ ਦਾ ਵੇਖਣ ਨੂੰ ਵੇਖ ਵੇਖ ਰਹੀ।
ਇੰਨੀ ਭਗਤਾਂ ਨੇ ਸੇਵਾ ਦਿੱਤੀ, ਇੰਨੀ ਸੇਵਾ ਦਿੱਤੀ ਹੈ ਜੀ, ਮੇਰੀ ਜਿਹੜੀ ਝੋਲੀ ਛੋਟੀ ਪੈ ਗਈ ਹੈ ਜੀ। ਇਸ ਤੋਂ ਹੀ ਪਤਾ ਲੱਗ ਜਾਂਦਾ ਵਾ ਜੀ ਇਸ ਜਗਰਾਤੇ ਦੀ ਕਿੰਨੀ ਖੁਸ਼ੀ ਆ ਲੋਕਾਂ ਨੂੰ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨੌ ਨੌਜਵਾਨ ਪੀੜ੍ਹੀ ਨੇ ਹੋਈ ਆ, ਮਹਾਰਾਜ ਚੰਗੇ ਕਰਮ ਕਰੋ, ਨਸ਼ਿਆਂ ਤੋਂ ਬਚੋ, ਮਾਂ ਮਾਈ ਦਾ ਗੁਣਗਾਨ ਕਰੋ, ਕੋਈ ਗ੍ਰੰਥ ਸਾਹਿਬ ਨਾਲ ਜੁੜਿਆ ਉਹਨਾਂ ਦਾ ਮਾਨ ਸਤਿਕਾਰ ਕਰੋ, ਕੋਈ ਜਿੱਥੇ ਵੀ ਆਪਣੇ ਆਪਣੇ ਧਰਮ ਨਾਲ ਜੁੜਿਆ ਵਾ ਉੱਥੇ ਆਪਣੇ ਆਪਣੇ ਧਰਮ ਨਾਲ ਰਹਿ ਕੇ ਤੇ ਆਪਣਾ ਇੱਜ਼ਤ ਮਾਨ ਕਰੋ ਤੇ ਆਪਣਾ ਗੁਰੂ ਮਹਾਰਾਜ ਦੇ ਹੋ ਜਾਓ, ਕਿਉਂਕਿ ਗੁਰੂ ਮਹਾਰਾਜ ਤੋਂ ਬਿਨਾ ਕੋਈ ਗਤੀ ਨਹੀਂ ਆ। ਔਰ ਸਾਡੇ ਐਮਐਲਏ ਸਾਹਿਬ ਆਏ ਸੀ, ਉਹਨਾਂ ਦਾ ਕੋਟੀ ਕੋਟੀ ਧੰਨਵਾਦ, ਆਪਣੀ ਸਾਰੀ ਟੀਮ ਦਾ ਧੰਨਵਾਦ ਕਰਦੇ ਅਸੀਂ ਜੀ।
ਅੱਜ ਬਹੁਤ ਵਧੀਆ ਕੰਮ ਹੋ ਰਿਹਾ ਜੀ, ਸੱਤਾ ਜਗਰਾਤਾ ਕਰਾ ਰਿਹਾ ਜੀ, ਬੜੀ ਖੁਸ਼ੀ ਦੀ ਗੱਲ ਹੈ। ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ।
ਭਗਤਾਂ ਦੀ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ ਜੀ?
ਬਹੁਤ ਉਤਸ਼ਾਹ ਜੀ, ਭਗਤਾਂ ਨੂੰ ਬਹੁਤ ਉਤਸ਼ਾਹ ਜੀ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਲੋਕਾਂ ਨੇ ਇਹ ਕਹਿਣਾ ਕਿ ਮਹਾਮਾਈ ਦਾ ਦਰਸ਼ਨ ਕਰੋ, ਰੱਬ ਦੇ ਨਾਲ ਜੁੜੋ ਤੇ ਖੁਸ਼ੀਆਂ ਮਨਾਓ, ਨਸ਼ੇ ਪੱਤੇ ਛੱਡੋ, ਪ੍ਰਮਾਤਮਾ ਦਾ ਨਾਮ ਜਪਿਆ ਕਰੋ।
ਅੱਜ ਤੁੰਗਾਵਾਲਾ ਦੇ ਵਿੱਚ ਸੱਤੇ ਭਲਵਾਨ ਵੱਲੋਂ ਮਹਾਮਾਈ ਦਾ ਜਾਗਰਣ ਕਰਾਇਆ, ਹਰ ਸਾਲ ਵਧੀਆ ਕਰਾਉਂਦੇ ਆ। ਉਹ ਤੁਸੀਂ ਦੇਖ ਰਹੇ ਹੋ ਸੰਗਤ ਦਾ ਰੋਸ ਹਾਸ ਨਾਲ ਮਹਾਮਾਈ ਦਾ ਜਾਗਰਣ ਮਨਾ ਰਹੀ ਹੈ ਔਰ ਹਰ ਸਾਲ ਇੱਥੇ ਵੱਡਾ ਲੰਗਰ ਵੀ ਲੱਗਦਾ ਹੈ। ਭਾਰੀ ਮਾਤਰਾ 'ਚ ਸ਼ਰਧਾਲੂ ਦਰਸ਼ਨ ਕਰਨ ਵੀ ਆਉਂਦੇ ਆ। ਸੋ ਅਸੀਂ ਮਹਾਮਾਈ ਅੱਗੇ ਅਰਦਾਸ ਕਰਾਂਗੇ, ਇੱਦਾਂ ਮਹਾਮਾਈ ਸਾਰਿਆਂ ਦੀ ਝੋਲੀਆਂ ਭਰਦੇ ਰਹੇ, ਇੱਦਾਂ ਹੀ ਅਰਦਾਸਾਂ ਪੂਰੀਆਂ ਕਰਦੇ ਰਹੋ। ਹਰ ਸਾਲ ਦੀ ਤਰ੍ਹਾਂ ਜਗਰਾਤਾ ਇੱਦਾਂ ਹੀ ਧੂਮਧਾਮ ਨਾਲ ਮਨਾਇਆ ਜਾਵੇ। ਇਹ ਦੇਖੋ ਤੁਸੀਂ, ਬਿਲਕੁਲ ਬਹਿਣ ਦੀ ਕਿਤੇ ਜਗ੍ਹਾ ਨਹੀਂ ਹੈ। ਮੇਰੇ ਵੱਡੇ ਭਰਾ ਸੱਤੇ ਭਲਵਾਨ ਜੀ ਵੱਲੋਂ ਇਹ ਹਰ ਸਾਲ ਪ੍ਰੋਗਰਾਮ ਕਰਾਇਆ ਜਾਂਦਾ, ਮਹਾਮਾਈ ਦਾ ਜਾਗਰਣ ਕਰਾਇਆ ਜਾਂਦਾ। ਇੱਦਾਂ ਹੀ ਮਹਾਮਾਈ ਇਹਨਾਂ ਦੀ ਝੋਲੀਆਂ ਭਰਦੇ ਰਹੇ, ਅੱਗੇ ਵੱਧ ਚੜ੍ਹ ਕੇ ਮਹਾਮਾਈ ਦਾ ਗੁਣਗਾਨ ਕਰਦੇ ਰਹਿਣ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹਾਂਗਾ ਵੀ ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰੋ, ਮਹਾਮਾਈ ਕੋ ਝੋਲੀਆਂ ਭਰੋ ਔਰ ਸਭ ਤੋਂ ਬੜੀ ਜ਼ਰੂਰੀ ਗੱਲ ਜਿਹੜਾ ਨਸ਼ੇ ਤੋਂ ਦੂਰ ਰਹੋ। ਨਸ਼ੇ ਦਾ ਜਿਹੜਾ ਛੇਵਾਂ ਦਰਿਆ ਇੱਥੇ ਵਗਦੇ ਆ, ਅਸੀਂ ਉਹਨੂੰ ਖਤਮ ਕਰਨਾ। ਇਹ ਸਰਕਾਰਾਂ ਨੂੰ ਛੱਡ ਕੇ ਅਸੀਂ ਲੋਕ ਆਪਣੇ ਉੱਪਰ ਲੈ ਕੇ ਅਸੀਂ ਇਹਨਾਂ ਨੂੰ ਦੂਰ ਕਰੀਏ। ਮਹਾਮਾਈ ਗੁਰੂ ਪੀਰਾਂ ਦੀ ਧਰਤੀ ਤੇ ਤੁਸੀਂ ਰਹਿੰਦੇ ਹੋ, ਉਹਨਾਂ ਦਾ ਗੁਣਗਾਨ ਕਰੀਏ।